ਦਿੱਲੀ ਸਾਡਾ ਸਿਰ ਵੀ ਅਜਮਾ ਰਹੀ ਹੈ ਤੇ ਦਿੱਲੀ ਸਾਡਾ ਸਿਦਕ ਵੀ ਦੇਖ ਰਹੀ ਹੈ। ਇਹਨਾਂ ਦੋ ਚੀਜ਼ਾਂ ਦੇ ਨਾਲ ਕਦੀ ਸਮਝੌਤੇ ਨਹੀਂ ਹੁੰਦੇ। ਜੇ ਸਮਝੌਤੇ ਕਰ ਲਵਾਂਗੇ, ਜੇਲ੍ਹ ਕੱਟਣੀ ਵੀ ਔਖੀ ਹੈ, ਤੀਹ ਤੀਹ ਪੈਂਤੀ ਪੈਂਤੀ ਸਾਲ। ਭਾਈ ਸਾਹਿਬ ਬੈਠੇ ਨੇ ਸਾਡੇ ਕੋਲ, ਲੰਬੀ ਜੇਲ੍ਹ ਕੱਟ ਕੇ ਆਏ ਨੇ। ਜੇਕਰ ਸਿਰ ਤੇ ਆਰਾ ਚੱਲ ਰਿਹਾ ਹੈ ਤੇ ਭਾਈ ਦਿਆਲਾ ਜੀ ਉਬਲਦੀ ਦੇਗ ਵਿੱਚ ਬੈਠੇ ਨੇ, ਭਾਈ ਮਤੀ ਦਾਸ ਜੀ, ਇਹ ਸਾਰੀਆਂ ਸ਼ਹਾਦਤਾਂ ਜਿਹੜੀਆਂ ਨੇ ਕੇਵਲ ਕਿਤਾਬਾਂ ਦਾ ਸ਼ਿੰਗਾਰ ਨਹੀਂ ਨੇ ਤੇ ਦੀਵਾਨਾਂ ਦੇ ਵਿੱਚ ਕੇਵਲ ਬੋਲਣ ਤੱਕ ਸੀਮਿਤ ਨਹੀਂ ਨੇ। ਇਹਨਾਂ ਵਿੱਚੋਂ ਕੇਂਦਰੀ ਭਾਵ ਕੱਢਣਾ ਬਹੁਤ ਜ਼ਰੂਰੀ ਹੈ। ਮੈਂ ਅੱਜ ਦੇਖ ਰਿਹਾ ਸੀਗਾ ਮੇਰੇ ਆਪਣੇ WhatsApp ਦੇ ਉੱਤੇ ਪਤਾ ਨਹੀਂ ਕਿੰਨੇ ਲੋਕਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਦੇ ਉੱਤੇ ਮੈਨੂੰ ਮੈਸੇਜ ਭੇਜੇ ਨੇ, ਤੁਹਾਨੂੰ ਵੀ ਆਏ ਹੋਣਗੇ। ਹੋਰ ਬੜੇ ਲੋਕਾਂ ਨੇ ਲਿਖਿਆ ਹਿੰਦ ਦੀ ਚਾਦਰ, ਹਿੰਦ ਦੀ ਚਾਦਰ, ਹਿੰਦ, ਕਿੰਨਾ ਪ੍ਰਚਲਿਤ ਕਰਤਾ, ਕਿੰਨਾ ਮਸ਼ਹੂਰ ਕਰਤਾ, ਬਗੈਰ ਸੋਚੇ ਸਮਝੇ ਕਿ ਇਹਦੀਆਂ ਇੰਪਲੀਕੇਸ਼ਨਸ ਕੀ ਨੇ, ਇਹਦੇ ਰਿਜ਼ਲਟਸ ਕੀ ਨੇ, ਇਹਦੀਆਂ ਇੰਟਰਪ੍ਰੀਟੇਸ਼ਨਸ ਕੀ ਨੇ। ਚੇਤੇ ਰੱਖਿਓ, ਗੁਰੂ ਸਾਹਿਬ ਦੀਆਂ ਕੋਈ ਵੀ ਕੁਰਬਾਨੀਆਂ, ਜਿੰਨੀਆਂ ਕੁਰਬਾਨੀਆਂ ਨੇ, ਸਾਹਿਬਜ਼ਾਦਿਆਂ ਦੇ ਦਿਹਾੜੇ ਆਉਣ ਵਾਲੇ ਨੇ, ਇਹ ਮਹਾਨ ਸ਼ਹਾਦਤਾਂ ਨੂੰ ਕਦੀ ਵੀ ਭਾਰਤ ਦੀ ਸੰਸਕ੍ਰਿਤੀ ਤੇ ਭਾਰਤ ਦੇ ਬਾਉਂਡਰੀਜ਼ ਦੇ ਨਾਲ, ਭਾਰਤ ਦੀਆਂ ਸੀਮਾਵਾਂ ਦੇ ਨਾਲ, ਭਾਰਤ ਦੀ ਸੰਸਕ੍ਰਿਤੀ ਦੇ ਨਾਲ ਕਦੀ ਵੀ ਨਾ ਜੋੜਿਆ ਕਰੋ, ਕਦੀ ਵੀ ਨਾ ਜੋੜਿਆ ਕਰੋ। ਉਹ ਜਿਹੜੇ ਜੋੜਦੇ ਪਏ ਨੇ ਨਾ, ਉਹ ਤੁਹਾਨੂੰ ਇੱਕ ਹਿੰਦੁਸਤਾਨ ਦੇ ਫਰੇਮ ਦੇ ਵਿੱਚ ਲਿਆ ਕਰਕੇ ਖੜਾ ਕਰਨਾ ਚਾਹੁੰਦੇ ਨੇ, ਉਲਝਣ ਚ ਪਾਉਣਾ ਚਾਹੁੰਦੇ ਨੇ। ਇਹ ਹਿੰਦ ਦੀ ਚਾਦਰ ਵੀ ਸ਼ਬਦ ਸਾਡਾ ਆਪਣਾ ਸ਼ਬਦ ਨਹੀਂ ਹੈ। ਗੁਰੂ ਸਾਹਿਬ ਦੀਆਂ ਕੁਰਬਾਨੀਆਂ ਨੂੰ, ਸਾਹਿਬਜ਼ਾਦਿਆਂ ਦੀ ਸ਼ਹਾਦਤਾਂ ਨੂੰ ਅਸੀਂ ਦੇਸ਼ ਦੇ ਨਾਲ ਨਹੀਂ ਜੋੜ ਸਕਦੇ। ਇਹ ਬ੍ਰਹਮੰਡੀ ਨੇ, ਇਹ ਸਰਵਵਿਆਪੀ ਨੇ, ਇਹ ਐਸੀਆਂ ਬ੍ਰਹਮੰਡੀ ਨੇ ਜੋ ਪਾਤਾਲਾ ਪਾਤਾਲ ਲੱਖ ਆਕਾਸ਼ਾਂ ਆਕਾਸ਼ ਦੀ ਬੁਲੰਦੀਆਂ ਤੱਕ ਜਾਂਦੀਆਂ ਨੇ। ਯੁਗਾਂ ਯੁਗਾਂਤਰਾਂ ਤੱਕ ਇੱਥੋਂ ਲੋਕੀ ਪ੍ਰੇਰਣਾ ਲੈਂਦੇ ਰਹਿਣਗੇ ਔਰ ਫਿਰ ਵੀ ਯਾਦ ਰੱਖਿਓ, ਇਹਨਾਂ ਦਾ ਕੋਈ ਮੁਕਾਬਲਾ ਨਹੀਂ ਕਰ ਸਕੇਗਾ। ਸੋ ਇੱਕ ਗੁਜ਼ਾਰਿਸ਼ ਹੈ ਤੁਹਾਡੇ ਚਰਨਾਂ 'ਚ। ਮੈਂ ਤਾਂ ਆਪਣੇ ਪੋਤਰੇ ਨੂੰ ਅੱਜ ਸਵੇਰੇ ਸਮਝਾ ਕੇ ਆਇਆ ਸੀਗਾ। ਮੈਂ ਕਿਹਾ ਬੇਟਾ ਇਹ ਇੱਕ ਮੈਸੇਜ, ਇਹ ਸ਼ਬਦ ਆਪਣੀ ਮਾਨਸਿਕਤਾ ਦਾ ਹਿੱਸਾ ਨਹੀਂ ਬਣਾਉਣਾ। ਹਿੰਦ ਦੀ ਚਾਦਰ ਉਹ ਸ੍ਰਿਸ਼ਟੀ ਦੀ ਚਾਦਰ ਹੈ, ਬ੍ਰਹਮੰਡੀ ਹੈ। ਇਹਨਾਂ ਸ਼ਹੀਦਾਂ ਨੂੰ ਜੋ ਅਸੀਂ ਯਾਦ ਰੱਖ ਰਹੇ ਨਾ, ਇੱਥੇ ਵਿਜ਼ਨ ਦੀ ਗੱਲ ਕੀਤੀ, ਬੜੀ ਪਿਆਰੀ ਗੱਲ ਹੈ। ਵਿਜ਼ਨ ਨਿਕਲ ਗਿਆ ਸਾਡੇ ਦਿਮਾਗ ਚੋਂ, ਮਿਸ਼ਨ ਨਿਕਲ ਗਿਆ ਸਾਡੇ ਦਿਮਾਗ ਚੋਂ। ਵਿਜ਼ਨ ਤੇ ਮਿਸ਼ਨ ਦੋਨੋਂ ਇਕੱਠੇ ਚੱਲਦੇ ਨੇ।
ਵਿਜ਼ਨ ਹੋਏਗਾ ਤਾਂ ਮਿਸ਼ਨ ਹੈ, ਮਿਸ਼ਨ ਹੋਏਗਾ ਤਾਂ ਫਿਰ ਵਿਜ਼ਨ ਵੀ ਹੋਣਾ ਜ਼ਰੂਰੀ ਹੈ। ਇਹ ਦੋਨੋਂ ਆਪਸ ਵਿੱਚ ਸਪਲੀਮੈਂਟਰੀ ਐਂਡ ਕੰਪਲੀਮੈਂਟਰੀ ਨੇ। ਸੋ ਇਸ ਕਰਕੇ ਇਹ ਤਾਂ ਬਹੁਤ ਖੂਬਸੂਰਤ ਗੱਲ ਕੀਤੀ ਗਈ ਕਿ ਭਾਈ ਇਹਨਾਂ ਸਿੰਘਾਂ ਦਾ ਵਿਜ਼ਨ ਕੀ ਸੀਗਾ। ਇਕਨੋਮਿਕ ਡਿਸੇਬਿਲਿਟੀ ਦੀ ਗੱਲ ਕੀਤੀ ਗਈ ਦੇਸ਼ ਦੀ, ਇਹ ਤੋਂ ਗੱਲ ਕੀਤੀ, ਬੜੀ ਪਿਆਰੀ ਗੱਲ ਹੈ। ਜਿਸ ਵੇਲੇ ਇਕਨੋਮਿਕ ਸਿਸਟਮ ਨੂੰ ਡਿਸਮੈਂਟਲ ਕਰਦੇ ਹੋ ਤੇ ਵਿਰੋਧੀ ਆਪਣੇ ਆਪ ਹੀ ਖਤਮ ਹੋ ਜਾਂਦਾ। ਇਹ ਚੇਨ ਹੁੰਦੀ ਹੈ, ਇੱਕ ਪਾਈਪਲਾਈਨ ਹੈ। ਉਸ ਪਾਈਪਲਾਈਨ ਨੂੰ ਕੱਟ ਆਫ ਕਰ ਦਿਓਗੇ ਤਾਂ ਫਾਈਨੈਂਸ਼ੀਅਲ ਸਿਸਟਮ ਕੋਲੈਪਸ ਕਰ ਜਾਏਗਾ। ਬੜਾ ਵਧੀਆ ਵਿਜ਼ਨ ਸੀਗਾ। ਖੈਰ, ਹੁਣ ਸਾਰੀਆਂ ਗੱਲਾਂ ਤਾਂ ਮੈਂ ਸਪੀਕਰ ਤੇ ਬੋਲ ਨਹੀਂ ਸਕਦਾ, ਕਈ ਮਜਬੂਰੀਆਂ ਨੇ, ਕਈ ਲਿਮਿਟੇਸ਼ਨਸ ਨੇ।